ਗੁਰੂਗ੍ਰਾਮ ਤੋਂ ਇੱਕ ਦਿਲ ਦਹਿਲਾਉਣ ਵਾਲਾ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ ਇੱਕ ਪ੍ਰੇਮਿਕਾ ਦੇ ਵੱਲੋਂ ਆਪਣੇ ਹੀ ਪ੍ਰੇਮੀ ਦਾ ਕਤਲ ਕੀਤਾ ਗਿਆ। ਚਾਕੂਆਂ ਦੇ ਨਾਲ ਵਾਰ-ਵਾਰ ਉਸ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਹਮਲਾ ਕਰਨ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਜਿਹੜਾ ਆ ਉਤਾਰਿਆ ਗਿਆ। ਵੱਡੀ ਖਬਰ ਇਸ ਸਮੇਂ ਗੁਰੂਗ੍ਰਾਮ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪ੍ਰੇਮਿਕਾ ਦੇ ਵੱਲੋਂ ਆਪਣੇ ਹੀ ਪ੍ਰੇਮੀ ਦਾ ਕਤਲ ਕੀਤਾ ਗਿਆ। ਜੀ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਨੌਜਵਾਨ ਵਿਅਕਤੀ ਸੀਗਾ। ਜਾਣਕਾਰੀ ਮੁਤਾਬਕ ਇਹ ਵਿਅਕਤੀ ਜਿਹੜਾ ਸੀਗਾ ਪਹਿਲਾਂ ਹੀ ਵਿਆਹਿਆ ਹੋਇਆ ਸੀ, ਦੋ ਬੱਚਿਆਂ ਦਾ ਪਿਤਾ ਸੀਗਾ, ਪਰ ਪਤਨੀ ਜਿਹੜੀ ਸੀਗੀ ਇਸ ਦੀ ਬਿਮਾਰ ਰਹਿੰਦੀ ਸੀ, ਜਿਸ ਦੇ ਕਾਰਨ ਪਿਛਲੇ 1.5 ਸਾਲਾਂ ਤੋਂ ਇਸ ਔਰਤ ਦੇ ਨਾਲ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਿਹਾ ਸੀ, ਪਰ ਘਰੇ ਜਾਂਦਾ ਸੀਗਾ, ਹਰ ਰੋਜ਼ ਘਰੇ ਜਾਂਦਾ ਸੀ, ਜਿਸ ਦੇ ਕਾਰਨ ਇਸ ਦੀ ਜਿਹੜੀ ਪ੍ਰੇਮਿਕਾ ਸੀਗੀ ਉਹ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਰਹਿੰਦੀ ਸੀ। ਦੋਹਾਂ ਵਿਚਾਲੇ ਇਸ ਗੱਲ ਨੂੰ ਲੈ ਕੇ ਕਾਫੀ ਜ਼ਿਆਦਾ ਲੜਾਈ ਝਗੜਾ ਵੀ ਹੁੰਦਾ ਸੀਗਾ। ਤਾਂ ਪ੍ਰੇਮਿਕਾ ਕਹਿੰਦੀ ਸੀ, ਤੂੰ ਆਪਣੀ ਪਤਨੀ ਦੇ ਕੋਲ ਹਰ 10-15 ਦਿਨਾਂ ਬਾਅਦ ਕਿਉਂ ਜਾਣਾ ਹੈ? ਜਿਸ ਗੱਲ ਨੂੰ ਲੈ ਕੇ ਦੋਹਾਂ ਵਿਚਾਲੇ ਲੜਾਈ ਹੁੰਦੀ ਹੈ। ਲੜਾਈ ਤੋਂ ਬਾਅਦ ਪ੍ਰੇਮਿਕਾ ਦੇ ਵੱਲੋਂ ਆਪਣੇ ਪ੍ਰੇਮੀ ਦੇ ਉੱਪਰ ਚਾਕੂਆਂ ਦੇ ਨਾਲ ਵਾਰ ਕੀਤਾ ਜਾਂਦਾ ਹੈ, ਜਿਸ ਦੇ ਕਾਰਨ ਉਸ ਦੀ ਮੌਤ ਹੋਈ ਹੈ। ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਦੇ ਵੱਲੋਂ ਇਸ ਸਮੇਂ ਇਸ ਔਰਤ ਨੂੰ ਜਿਹੜਾ ਆ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਗੁਰੂਗ੍ਰਾਮ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ ਪਿਆਰ ਦਾ ਇੱਕ ਖੌਫਨਾਕ ਅੰਤ ਹੋਇਆ। ਤਾਂ ਵਿਅਕਤੀ ਜਿਹੜਾ ਸੀਗਾ ਪਹਿਲਾਂ ਹੀ ਵਿਆਹਿਆ ਹੋਇਆ ਸੀ, ਦੋ ਬੱਚਿਆਂ ਦਾ ਪਿਤਾ ਸੀਗਾ, ਪਰ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਕਿਸੇ ਹੋਰ ਔਰਤ ਦੇ ਨਾਲ ਰਹਿ ਰਿਹਾ ਸੀ।